भारना पार्टी भारतीय जनता पार्टी भारतीय जनता पार्टी thank mm -hmm. you ਦਿੱਲੀ ਦੇ ਵਿੱਚ ਭਾਜਪਾ ਦੀ ਜਿੱਤ ਹੋਈ ਹੈ ਤੇ ਪੂਰੇ ਦੇਸ਼ ਦੇ ਵਿੱਚ ਭਾਜਪਾ ਆਗੂਆਂ ਵੱਲੋਂ ਜਸ਼ਨ ਵੀ ਮਨਾਏ ਜਾ ਰਹੇ ਨੇ ਅੱਜ ਕੁਰਾਲੀ ਦੇ ਵਿੱਚ ਵੀ ਭਾਜਪਾ ਵਰਕਰਾਂ ਵੱਲੋਂ ਜਸ਼ਨ ਮਨਾਏ ਗਏ ਨੇ ਇਸ ਮੌਕੇ ਡਾਕਟਰ ਸੁਭਾਸ਼ ਸ਼ਰਮਾ ਅਤੇ ਹੋਰ ਵੀ ਭਾਜਪਾ ਦੇ ਕਈ ਆਗੂ ਜਿਨ੍ਹਾਂ ਵਿੱਚ ਰਾਣਾ ਭਾਨੂੰ ਪ੍ਰਤਾਪ ਜੋ ਕਿ ਭਾਜਪਾ ਯੁਵਾ ਮੋਰਚਾ ਪੰਜਾਬ ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ ਉਹਨਾਂ ਵੱਲੋਂ ਕੁਰਾਲੀ ਦੇ ਵਿੱਚ ਪੂਰੇ ਬਾਜ਼ਾਰ ਦੇ ਵਿੱਚ ਲੱਡੂ ਵੰਡੇ ਗਏ ਨੇ ਕੀ ਕਹਿਣਾ ਇਸ ਮੌਕੇ ਭਾਜਪਾ ਆਗੂਆਂ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਬਡੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ ਤੇ ਅੱਜ ਕੁਰਾਲੀ ਦੇ ਸ਼ਹਿਰਾਂ ਵਿੱਚ ਲੱਡੂ ਵੰਡੇ ਜਾ ਰਹੇ ਕੀ ਕਹਿਣਾ ਚਾਹੁੰਦੇ ਹੋ ਜਿੱਤ ਨੂੰ ਲੈ ਕੇ ਦੇਖੋ ਬਹੁਤ ਇਤਿਹਾਸਿਕ ਜਿੱਤ ਹੋਈ ਹੈ ਕੇਜਰੀਵਾਲ ਦੇ ਝੂਠ ਦੀ ਮਕਾਰੀ ਦੀ ਬੇਈਮਾਨੀ ਦੀ ਰਾਜਨੀਤੀ ਦੀ ਹਾਰ ਹੋਈ ਹੈ ਔਰ ਮੋਦੀ ਜੀ ਦੀ ਅਗਵਾਈ ਚ ਭਾਰਤੀ ਜਨਤਾ ਪਾਰਟੀ ਦੇ ਵਿਕਾਸ ਦੇ ਏਜੰਡੇ ਦੀ ਜਿੱਤ ਹੋਈ ਹੈ ਦਿੱਲੀ ਦੀ ਜਿਹੜੀ ਇਹ ਜਿੱਤ ਹੈ ਇਹ ਪੰਜਾਬ ਦੇ ਲੋਕਾਂ ਲਈ ਬੜਾ ਸਾਫ ਸੁਨੇਹਾ ਹੈ ਔਰ ਪੰਜਾਬ 'ਚ ਇੰਨੀ ਜ਼ਿਆਦਾ ਅੱਜ ਖੁਸ਼ੀ ਦੀ ਲਹਿਰ ਹੈ ਅੱਜ ਪੂਰੇ ਪੰਜਾਬੀ ਰਾਹਤ ਮਹਿਸੂਸ ਕਰ ਰਹੇ ਨੇ ਕਿ ਜਿਹੜੀ ਕਰੋਨਾ ਤੋਂ ਵੀ ਮਾੜੀ ਬਿਮਾਰੀ ਦਿੱਲੀ ਤੋਂ ਪੈਦਾ ਹੋਈ ਸੀ ਜਿਨੇ ਆ ਕੇ ਪੰਜਾਬ ਨੂੰ ਵੀ ਗ੍ਰਸਤ ਕੀਤਾ ਦਿੱਲੀ ਉਸ ਆਫਤਾ ਤੋਂ ਉਸ ਬਿਮਾਰੀ ਤੋਂ ਮੁਕਤ ਹੋ ਗਈ ਆ ਪਰ ਪੰਜਾਬ ਦੇ ਅੰਦਰ ਉਮੀਦ ਜਾਗੀ ਆ ਕਿ ਜਿਵੇਂ ਬੀਜੇਪੀ ਨੇ ਦਿੱਲੀ ਨੂੰ ਇਸ ਆਫਤਾ ਤੋਂ ਮੁਕਤ ਕੀਤਾ ਉਵੇਂ ਹੁਣ ਪੰਜਾਬ 'ਚ ਵੀ ਇਸ ਝਾੜੂ ਵਾਲਿਆਂ ਦੀ ਬੇਈਮਾਨ ਨਕਮਨੀ ਨਲਾਇਕ ਭਗਵੰਤ ਮਾਨ ਦੀ ਸਰਕਾਰ ਤੋਂ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਮੁਕਤ ਕਰਾ ਹੁਣ ਪੰਜਾਬ ਦੇ ਵਿੱਚ ਕੀ ਤਿਆਰੀ ਖਿੱਚਣਗੇ ਬੀਜੇਪੀ ਦੇ ਵਰਕਰ ਜੀ ਤੁਸੀਂ ਦੇਖੋ ਆ ਕੋਰਾਲੀ ਦੇ ਸਾਡੇ ਸਾਰੇ ਲੀਡਰ ਸਾਹਿਬਾਨ ਜਿਹੜੇ ਆ ਕਿੱਡੇ ਵੱਡੀ ਗਿਣਤੀ ਜਿਥੇ ਆਏ ਨੇ ਇਹਨਾਂ ਦਾ ਸਾਹ ਇਹਨਾਂ ਦਾ ਜੋਸ਼ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਪੰਜਾਬ ਦੇ ਇੱਕ ਇੱਕ ਸ਼ਹਿਰ ਪਿੰਡ ਕਸਬਿਆਂ 'ਚ ਲਹਿਰ ਚੱਲੇਗੀ ਔਰ ਬਹੁਤ ਜਲਦੀ ਆਮ ਆਦਮੀ ਪਾਰਟੀ ਤੋਂ ਪੰਜਾਬ ਨੂੰ ਮੁਕਤ ਕਰੇਗੀ ਅਰਵਿੰਦ ਕੇਜਰੀਵਾਲ ਦੀ ਜਦੋਂ ਖਾਰ ਕੋਈ ਸੀਗੀ ਤੇ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਗਏ ਆ ਪੰਜਾਬ ਤੋਂ ਉਹਨਾਂ ਨੂੰ ਮਿਲਣ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਸਰ ਦੇਖੋ ਇਹ ਲੱਡੂ ਅਸੀਂ ਵੰਡੀ ਜਾਂਦੇ ਆ ਪਰ ਜਿੰਨੇ ਲੱਡੂ ਭਗਵੰਤ ਮਾਨ ਦੇ ਦਿਲ 'ਚ ਫੁੱਟ ਰਹੇ ਉਹਨਾਂ ਦੀ ਜਾਣ ਨਹੀਂ ਸਕਦੇ ਉਹਨੇ ਭਗਵੰਤ ਮਾਨ ਦੇ ਘਰ ਤਾਂ ਜਸ਼ਨ ਹੋ ਰਿਹਾ ਹੋਣਾ ਹੁਣ ਤੱਕ ਤਾਂ ਡੱਕ ਵੀ ਖੁੱਲ ਗਏ ਹੋਣੇ ਆ ਵੀ ਆ ਬੜਾ ਪੰਜਾਬ ਨੂੰ ਤਰ ਦੇਖੋ ਕੇਜਰੀਵਾਲ ਦੇ ਜਿੰਨੇ ਏਜੰਟ ਆਏ ਸੀ ਪੰਜਾਬ ਚ ਬੈਠੇ ਸੀ ਭਗਵੰਤ ਮਾਨ ਦਾ ਤਾਂ ਸਭ ਨੇ ਔਖਾ ਕੀਤਾ ਸੀ ਲੈਣਾ ਇਹਨਾਂ ਨੇ ਉਹਦੇ ਦਫਤਰ ਚ ਬੈਠੇ ਸੀ ਉਹਦੇ ਘਰ ਚ ਬੈਠੇ ਸੀ ਉਹਨੇ ਇਹਨਾਂ ਨੇ ਸੁੱਖ ਦਾ ਸਾਹ ਲਿਆ ਹੋਣਾ ਤੇ ਕੇਜਰੀਵਾਲ ਸਾਹਿਬ ਨੂੰ ਕਿਹਾ ਕੀ ਆਇਆ ਹੋਣਾ ਕਿ ਬੰਦੇ ਦਾ ਪੁੱਤ ਬਣ ਕੇ ਸਾਰੇ ਵਾਪਸ ਭੇਜ ਆ ਆ ਜੀ ਆ ਜਨਤਾ ਪਾਰਟੀ ਜਿੰਦਾਬਾਦ ਸਤਿ ਸ਼੍ਰੀ ਅਕਾਲ ਔਰ ਤੁਸੀਂ ਦੇਖੋਗੇ ਬਹੁਤ ਜਲਦੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਫੁੱਟ ਪਏਗੀ ਔਰ ਇਸ ਸਰਕਾਰ ਦਾ ਪਤਨ ਜੜਾ ਉਹ ਨਿਸ਼ਚਿਤ ਹੈ ਬਹੁਤ ਜਲਦੀ ਹੋਏਗੀ ਕੀ ਕਹਿਣਾ ਚਾਹਦੇ ਹੋ ਇੱਕ ਇਤਿਆਦਿਕ ਖੇਤ ਹੋਈ ਹੈ ਪਹਿਲਾਂ ਤਾਂ ਮੈਂ ਕਹੂੰਗਾ ਵੀ ਜਿੱਥੇ ਦਿੱਲੀ ਦੇ ਲੋਕਾਂ ਨੂੰ ਛੁਟਕਾਰਾ ਮਿਲਿਆ ਹੈ ਇਹ ਜੀ ਮੰਦਪਤ ਦੀ ਭਾਗੀ ਸਰਕਾਰ ਤੇ ਉਸੇ ਤਰ੍ਹਾਂ ਐਨਾ ਉਤਸ਼ਾਹ ਦਿੱਲੀ ਦੇ ਲੋਕਾਂ ਦੇ ਵਿੱਚ ਨਹੀਂ ਹੈ ਜਿੰਨਾ ਪੰਜਾਬ ਦੇ ਲੋਕਾਂ ਦੇ ਵਿੱਚ ਹੈ ਤੇ ਉਹ ਇਹ ਉਮੀਦ ਲਗਾ ਕੇ ਬੈਠੇ ਆਂ ਵੀ ਅਗਲੀ ਵਾਰੀ ਪੰਜਾਬ ਦੇ ਵਿੱਚ ਆਪ ਸਰਕਾਰ ਦੀ ਹੈ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਨਸ਼ਾ ਮੁਕਤ ਪੰਜਾਬ ਪਰ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਵੀ ਆਉਣ ਵਾਲਾ ਸਮਾਂ ਆਮ ਪਾਰਟੀ ਮੁਕਤ ਪੰਜਾਬ ਹੈ ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਅਹਿਮ ਰੋਲ ਨਿਭਾਏਗੀ ਤੇ ਜਿੰਨੀ ਖੁਸ਼ੀ ਅੱਜ ਦਿੱਲੀ ਦੇ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲੀ ਆ ਉਹ ਤੇ ਜਾਦਾ ਉਤਸ਼ਾਹ ਸਾਡੇ ਪੰਜਾਬ ਦੇ ਵਰਕਰਾਂ ਦੇ ਵਿੱਚ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਵੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਕਾਰਨ ਕੀ ਲੱਗਦਾ ਹੈ ਆਵਾਦੀ ਪਾਰਟੀ ਕਿਉਂ ਦਿੱਲੀ ਚਾਰੀ ਹੈ ਇਹ ਇਹਨਾਂ ਦੇ ਪਹਿਲਾਂ ਤਾਂ ਕੁਕਰ ਤੁਸੀਂ ਦੇਖਿਆ ਹੋਊਗਾ ਜਿੰਨੇ ਝੂਠੇ ਵਾਅਦੇ ਚਾਹੇ ਮੇਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ ਹੋਵੇ ਚਾਹੇ ਇਹਨਾਂ ਨੇ ਯਮਨਾ ਨੂੰ ਸਾਫ਼ ਕਰਨ ਦੀ ਗੱਲ ਕੀਤੀ ਹੋਵੇ ਦਿੱਲੀ ਦੇ ਵਿੱਚ ਜਦ ਵੀ ਦੇਖਦੇ ਆ ਝੋਲਾ ਅੱਡ ਕੇ ਸੜਕ ਤੇ ਬੈਠ ਜਾਂਦੇ ਤੇ ਇੱਕੋ ਰੋਣਾ ਰੋਂਦੇ ਤੇ ਵੀ ਸਾਨੂੰ ਤਾਂ ਗਵਰਨਰ ਐਲਜੀ ਕੁਝ ਕਰਨ ਨਹੀਂ ਦਿੰਦਾ ਲੇਕਿਨ ਇਹ ਦਿੱਲੀ ਦੇ ਲੋਕ ਨੇ ਇਹ ਦਿੱਲੀ ਦੇ ਲੋਕਾਂ ਨੇ ਬੜਾ ਧਿਆਨ ਨਾਲ ਦੇਖਿਆ ਤੇ ਸਮਝਿਆ ਉਹਨਾਂ ਨੂੰ ਲੱਗਿਆ ਵੀ ਡਬਲ ਇੰਜਨ ਦੀ ਸਰਕਾਰ ਹੀ ਦਿੱਲੀ 'ਚ ਚੱਲ ਸਕਦੀ ਹੈ ਔਰ ਡਬਲ ਇੰਜਨ ਦੀ ਸਰਕਾਰ ਹੀ ਹੁਣ ਆਪ ਦੇ ਵਿੱਚ ਚੱਲੇਗੀ ਪੰਜਾਬ ਦੇ ਵਿੱਚ ਚੱਲੇਗੀ ਇਹ ਮੈਨੂੰ ਪੂਰੀ ਉਮੀਦ ਹੈ। ਸਾਰੇ ਸ਼ਹਿਰ ਚ ਲੱਡੂ ਵੰਡੇ ਜਾ ਰਹੇ ਆ ਸਰ ਕੀ ਕਹਿਣਾ ਚਾਹੁੰਦੇ ਜਿੱਤ ਨੂੰ ਲੈ ਕੇ। ਭਾਰਤੀ ਜਨਤਾ ਪਾਰਟੀ ਦੇ ਨਾਲ-ਨਾਲ ਪੂਰੇ ਕਰਾੜੀ ਸ਼ਹਿਰ ਦੇ ਲੋਕ ਪੰਜਾਬੀ ਅੱਜ ਪੂਰੇ ਖੁਸ਼ ਹੈ। ਪੰਜਾਬ ਨੂੰ ਲੁੱਟਣ ਵਾਲੇ ਕੱਟੜ ਬੇਈਮਾਨਾਂ ਦੀ ਕੱਟੜ ਜਿਹੜੇ ਈਮਾਨਦਾਰ ਆਪਣੇ ਆਨੂੰ ਕਹਿੰਦੇ ਸੀ ਕੱਟੜ ਬੇਈਮਾਨਾਂ ਦੀ ਸਰਕਾਰ ਆਪ ਦਾ ਜਿਹੜੀ ਦਿੱਲੀ ਦੇ ਵਿੱਚੋਂ ਮੁਕਤ ਹੋਈ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਲੋਕ ਵੀ ਇਹਨੂੰ ਇੱਥੇ ਚੱਲਦਾ ਕਰਨਗੇ ਕਿਉਂਕਿ ਜਦੋਂ ਦੀ ਆਪ ਦਾ ਦੀ ਸਰਕਾਰ ਪੰਜਾਬ ਚ ਆਈਏ ਇੱਥੇ ਪੁਆਇੰਟ ਆਰਡਰ ਦੀ ਸਥਿਤੀ ਵਾਤੋਂ ਬੱਤਰ ਹੋ ਗਈ ਹੈ ਲੋਕਾਂ ਨੂੰ ਬਾਹਰ ਤੁਰਨਾ ਫਿਰਨਾ ਕਦੇ ਵੀ ਕਿਸੇ ਨੂੰ ਜਾ ਕੇ ਗੋਲੀ ਮਾਰ ਜੰਨੇ ਸੋ ਅੱਜ ਅਸੀਂ ਸਾਰੇ ਪੰਜਾਬੀ ਸਾਡੀ ਪੰਜਾਬੀਅਤ ਨੂੰ ਅੱਜ ਬਹੁਤ ਵੱਡਾ ਖੁਦਾਰਾ ਮਿਲਿਆ ਹੈ ਪੰਜਾਬੀ ਦੇਖ ਰਹੇ ਹੈ ਕਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਚ ਬਣੇ ਜਿਵੇਂ ਪੂਰੇ ਦੇਸ਼ ਦਾ ਵਿਕਾਸ ਹੋਇਆ ਹੈ ਉਸੇ ਤਰ੍ਹਾਂ ਦਿੱਲੀ ਦਾ ਵਿਕਾਸ ਹੋਊਗਾ ਧਿਆਨ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਵਿਕਾਸ ਕੀ ਕਹਿਣਾ ਚਾਹਦੇ ਇੱਕ ਕਬੱਡੀ ਦੀ ਟੋਈ ਹੈ ਜਿਵੇਂ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ ਅਸੀਂ ਉਮੀਦ ਕਰਦੇ ਹਾਂ ਉਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਤੇ ਇਸ ਜੋ ਆਪਦਾ ਸਰਕਾਰ ਹੈ ਪੰਜਾਬ ਦੇ ਵਿੱਚ ਜਿਸ ਨੇ ਇੱਥੇ ਨਸ਼ਿਆਂ ਦਾ ਜਾਲ ਪਿਛਾ ਦਿੱਤਾ ਹੈ ਤੇ ਗੈਂਗਸਟਰਵਾਦ ਇੰਨਾ ਫੈਲ ਚੁੱਕਿਆ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਘਰ ਤੋਂ ਬਾਹਰ ਨਿਕਲਣ ਦਾ ਡਰ ਪੈਦਾ ਹੋ ਗਿਆ ਹੈ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਵੇਂ ਦਿੱਲੀ ਆਪਦਾ ਮੁਕਤ ਹੋਈ ਹੈ ਇਸੇ ਤਰ੍ਹਾਂ ਪੰਜਾਬ ਵੀ ਇਸ ਨਿਕੰਮੀ ਭ੍ਰਸ਼ਟਾਚਾਰੀ ਅਤੇ ਨਸ਼ੇ ਫੈਲਾਉਣ ਵਾਲੀ ਗੈਂਗਸਟਰਵਾਦ ਫੈਲਾਉਣ ਵਾਲੀ ਸਰਕਾਰ ਤੋਂ ਮੁਕਤ ਹੋਵੇਗਾ ਤੇ ਪੰਜਾਬ ਮੁੜ ਕੇ ਹਿੰਦੁਸਤਾਨ ਦਾ ਸ਼ਿਰਮੌਰ ਸੂਬਾ ਬਣੇਗਾ ਜੋ ਕਿ ਅੱਜ ਕੱਲ 16ਵੇਂ 17ਵੇਂ ਨੰਬਰ ਤੇ ਇਹਨਾਂ ਲੋਕਾਂ ਨੇ ਪਹੁੰਚਾ ਦਿੱਤਾ ਹੈ ਮੁੜ ਕੇ ਇੱਕ ਨੰਬਰ ਦਾ ਸੂਬਾ ਸਾਡਾ ਪੰਜਾਬ ਸਾਰੇ ਹਿੰਦੁਸਤਾਨ ਨੂੰ ਅਨਾਜ ਦੇਣ ਵਾਲਾ ਤੇ ਕਿਸਾਨਾਂ ਦਾ ਇੱਥੇ ਜੋ ਮਸਲਾ ਹੈ ਉਹ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਇੱਥੇ ਕਿਸਾਨਾਂ ਦਾ ਮਸਲੇ ਨੂੰ ਹੱਲ ਕਰ ਸਕਦੀ ਹੈ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੇ ਸੀਨੀਅਰ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਨਾ ਹੈ ਜਿਨ੍ਹਾਂ ਨੇ ਐਨੀ ਮਿਹਨਤ ਕਰਕੇ ਦਿੱਲੀ ਦੇ ਵਿੱਚ ਇੱਕ ਟ੍ਰਿਪਲ ਇੰਜਨ ਦੀ ਸਰਕਾਰ ਬਣਾਈ ਹੈ ਇਹਨਾਂ ਸ਼ਬਦਾਂ ਦੇ ਨਾਲ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨੇਤ੍ਰਿਤਵ ਦੇ ਵਿੱਚ ਇੱਕ ਵਧੀਆ ਮਜ਼ਬੂਤ ਸਰਕਾਰ ਬਣੇਗੀ ਜੈ ਹਿੰਦ ਜੈ ਭਾਰਤ